ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਲੜੀਵਾਰ ਸ਼ਬਦ ਵਿਚਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਆਸਾ ਰਾਗ ਵਿੱਚ ਪੱਟੀ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਦੇ ਅਗਲੇ ਸ਼ਬਦ ਬੰਦ ਚਾਰ ਸੌ ਪੈਂਤੀ ਅੰਕ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਈਮਾਨ ਹਨ। ਆਓ ਆਪਣੀ ਰਸਨਾ ਤੋਂ ਪਾਤਸ਼ਾਹ ਜੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਉਹ ਪ੍ਰੋਹਤ ਨੂੰ, ਪੰਡਤ ਨੂੰ, ਪਾਧੇ ਨੂੰ ਉਪਦੇਸ਼ ਬਖਸ਼ਦੇ, ਸਾਨੂੰ ਜੀਵਾਂ ਨੂੰ ਉਪਦੇਸ਼ ਕਰਦੇ ਹਨ। ਦਸਵਾਂ ਬੰਦ ਮਹਾਰਾਜ ਜੀ ਦਾ ਇੱਥੋਂ ਆਰੰਭ ਹੁੰਦਾ ਹੈ। ਨੌ ਬੰਦ ਸੰਪੂਰਨ ਹੋਏ ਸੀ। ਸਤਿਗੁਰੂ ਜੀ ਆਓ ਉਪਦੇਸ਼ ਬਖਸ਼ਦੇ ਹਨ ਜੀ। ਪੱਪੈ ਪਾਰ ਨਾ ਪਾਵਹੀ ਮੂੜੈ, ਪਰਪੰਚ ਤੂੰ ਪਲਚ ਰਹਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੱਪੇ ਅਕਸ਼ਰ ਦੁਆਰਾ ਅਗਲਾ ਉਪਦੇਸ਼ ਬਖਸ਼ਦੇ ਹਨ। ਪੱਪੇ ਪਾਰ ਨਾ ਪਾਵੀ ਮੂੜੇ, ਹੇ ਮੂਰਖ ਮਨੁੱਖ। ਮਹਾਰਾਜ ਜੀ ਕਹਿੰਦੇ ਪਰਪੰਚ ਜਿਹੜਾ ਤੂੰ ਰਚਿਆ ਹੋਇਆ ਮਾਇਆ ਦੇ ਵਿੱਚ ਫਸ ਕੇ, ਮੋਹ ਦੇ ਵਿੱਚ, ਮਹਾਰਾਜ ਜੀ ਕਹਿੰਦੇ ਇਹਦੇ ਨਾਲ ਇਸ ਭਵ ਸਾਗਰ ਤੋਂ ਮਹਾਰਾਜ ਜੀ ਕਹਿੰਦੇ ਪਾਰ ਨਹੀਂ ਹੋ ਸਕੇਗਾ। ਪੱਪੇ ਪਾਰ ਨਾ ਪਾਵੀ। ਮਹਾਰਾਜ ਜੀ ਕਹਿੰਦੇ ਇਹਦੇ ਨਾਲ ਪਾਰ ਨਹੀਂ ਹੋਇਆ ਜਾ ਸਕਦਾ। ਹੇ ਪਾਧਾ ਜੀਓ, ਹੇ ਪੰਡਤ ਜੀਓ, ਜਿਹੜੇ ਪਰਪੰਚ ਦੇ ਵਿੱਚ, ਮੋਹ ਦੇ ਵਿੱਚ, ਪਰਪੰਚ ਤੋਂ ਭਾਵ ਕਿ ਮਾਇਆ ਦੇ ਪਰਪੰਚ ਵਿੱਚ ਤੂੰ ਫਸ ਕੇ ਉਹ ਹਰੀ ਨੂੰ, ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ। ਸੱਚੈ ਆਪ ਖੁਆਏ ਉਨ ਮੂੜੇ, ਇਹੋ ਸਿਰ ਤੇਰੇ ਲੇਖ ਪਿਆ। ਤੇ ਮਹਾਰਾਜ ਜੀ ਇੱਥੇ ਫਿਰ ਮਹਾਰਾਜ ਜੀ ਕਹਿੰਦੇ ਮੂੜੇ ਮੂਰਖ ਮਨੁੱਖ, ਮਹਾਰਾਜ ਜੀ ਕਹਿੰਦੇ ਸੱਚੇ ਆਪ ਖੁਆਏ ਹੋ। ਮਹਾਰਾਜ ਜੀ ਕਹਿੰਦੇ ਉਹ ਸੱਚੇ ਨੇ, ਮਾਲਕ ਨੇ, ਹਰੀ ਨੇ ਤੈਨੂੰ ਇਸ ਰਸਤੇ ਤੋਂ ਖੁੰਝਾ ਦਿੱਤਾ ਤੇਰੇ ਕਰਮਾਂ ਦੇ ਕਰਕੇ। ਉਹ ਸਿਰ ਤੇਰੇ ਲੇਖ ਭਇਆ। ਮਹਾਰਾਜ ਜੀ ਕਹਿੰਦੇ ਜਿਹੜਾ ਤੇਰੇ ਮੱਥੇ ਦੀ ਲਿਖਤ ਸੀ, ਪਿਛਲੇ ਜਨਮਾਂ ਦੇ ਮੁਤਾਬਕ, ਉਹਦੇ ਮੁਤਾਬਕ ਤੂੰ ਉਹ ਮਾਲਕ ਦੇ ਨਾਲੋਂ ਵਿਸਰ ਗਿਆ। ਮਹਾਰਾਜ ਜੀ ਕਹਿੰਦੇ ਮਾਇਆ ਦੇ ਪ੍ਰਭਾਵ ਵਿੱਚ ਫਸ ਗਿਆ। ਉਹ ਸੱਚੇ ਨੂੰ ਮਹਾਰਾਜ ਜੀ ਕਹਿੰਦੇ ਵਿਸਾਰ ਦਿੱਤਾ। ਭੱਬੈ ਭੌਜਲ ਡੂਬੋ ਮੂੜੇ, ਮਾਇਆ ਵਿੱਚ ਗੁਲਤਾਨ ਭਇਆ। ਤੇ ਮਹਾਰਾਜ ਜੀ ਭੱਬੇ ਅਕਸ਼ਰ ਦੁਆਰਾ ਬਚਨ ਕਰਦੇ ਹਨ, ਕਹਿੰਦੇ ਭੌਜਲ ਤੋਂ ਡੁੱਬ ਜਾਵੇਂਗਾ। ਹੇ ਮਨੁੱਖ, ਹੇ ਬ੍ਰਾਹਮਣ, ਮਹਾਰਾਜ ਜੀ ਕਹਿੰਦੇ ਭੌਜਲ ਡੁੱਬੋ ਮੂੜੇ ਮਾਇਆ ਵਿੱਚ, ਕਿਉਂਕਿ ਮਾਇਆ ਦੇ ਵਿੱਚ ਮਹਾਰਾਜ ਜੀ ਕਹਿੰਦੇ ਤੂੰ ਗੁਲਤਾਨ ਹੋਇਆ ਪਿਆ ਹੈ, ਫਸਿਆ ਪਿਆ ਹੈ। ਮਾਇਆ ਦੇ ਪ੍ਰਭਾਵ ਦੇ ਵਿੱਚ ਆਣ ਕੇ ਮਹਾਰਾਜ ਜੀ ਕਹਿੰਦੇ ਇਸ ਭੌਜਲ ਤੋਂ ਡੁੱਬ ਜਾਵੇਂਗਾ। ਮਹਾਰਾਜ ਜੀ ਕਹਿੰਦੇ ਭੌਜਲ ਤੋਂ ਡੁੱਬੋ, ਭੱਬੇ ਭੌਜਲ ਡੁੱਬੋ ਮੂੜੇ। ਮਹਾਰਾਜ ਜੀ ਕਹਿੰਦੇ ਮੂਰਖੇ ਭੌਜਲ ਤੋਂ ਡੁੱਬ ਜਾਵੇਂਗਾ। ਗੁਰ ਪ੍ਰਸਾਦੀ ਏਕੋ ਜਾਣੈ, ਇੱਕ ਘੜੀ ਮੈਂ ਪਾਰ ਪਿਆ। ਪਰ ਮਹਾਰਾਜ ਜੀ ਕਹਿੰਦੇ ਜੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਨਾ, ਜੇ ਗੁਰੂ ਦੀ ਪ੍ਰਸੰਨਤਾ, ਕਿਰਪਾ, ਪ੍ਰਸਾਦ ਤੋਂ ਭਾਵ ਕਿਰਪਾ, ਗੁਰ ਪ੍ਰਸਾਦੀ ਏਕੋ ਜਾਣੈ, ਇੱਕੋ ਦੇ ਨਾਲ ਤੇ ਜੇ ਜਾਣ ਪਛਾਣ ਬਣਾ ਲੇ, ਇੱਕੋ ਦੇ ਨਾਲ ਤੇਰਾ ਚਿੱਤ ਜੁੜ ਜਾਵੇ, ਇੱਕੋ ਦਾ ਤੇਰੇ ਤੇ ਪ੍ਰਭਾਵ ਹੋਵੇ, ਫਿਰ ਇੱਕ ਘੜੀ ਦੇ ਵਿੱਚ ਤੂੰ ਪਾਰ ਹੋ ਜਾਵੇਂਗਾ। ਕਿਉਂਕਿ ਉਹਦੇ ਸਿਮਰਨ ਵਿੱਚ, ਉਹਦੇ ਬਚਨਾਂ ਵਿੱਚ, ਉਹਦੀ ਬੰਦਗੀ ਦੇ ਵਿੱਚ ਇਹ ਤਾਕਤ ਹੈ। ਇੱਕ ਘੜੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਤੂੰ ਇਸ ਭਵ ਸਾਗਰ ਤੋਂ ਪਾਰ ਹੋ ਜਾਵੇਂਗਾ, ਪਾਰ ਚੱਲੇਗਾ। ਵੱਡੇ ਵਵੈ ਵਾਰੀ ਆਈਆ, ਮੂੜੇ ਵਸੁਦੇਵ ਤੂੰ ਵਿਸਰਿਆ। ਵਾਵੇ ਅਕਸ਼ਰ ਦੁਆਰਾ ਮਹਾਰਾਜ ਜੀ ਕਹਿੰਦੇ ਤੇਰੀ ਵਾਰੀ ਆ ਜਾਣੀ ਹੈ। ਵਾਰੀ ਆਈਆ ਮੂੜੇ, ਹੇ ਮੂਰਖ ਤੇਰੀ ਵਾਰੀ ਆ ਜਾਣੀ ਹੈ ਇੱਕ ਦਿਨ। ਵਾਸੁਦੇਵੋ ਤੁਧ ਵਿਸਰਿਆ, ਉਹ ਪਰਮਾਤਮਾ ਨੂੰ ਤੂੰ ਵਿਸਾਰਤਾ, ਭੁੱਲ ਗਿਆ, ਉਹਨੂੰ ਛੱਡਤਾ। ਮਹਾਰਾਜ ਜੀ ਕਹਿੰਦੇ ਸੰਸਾਰੀ ਮਾਇਆ ਦੀ ਪੜ੍ਹਾਈ ਪੜ੍ਹਾਉਣ ਲੱਗਾ, ਇਸ ਕਰਕੇ ਵਾਰੀ ਦਾ ਕੋਈ ਪਤਾ ਨਹੀਂ ਕਿਸ ਟਾਈਮ ਆ ਜਾਣੀ ਹੈ। ਮਹਾਰਾਜ ਜੀ ਬਚਨ ਵੀ ਕਰਦੇ ਨੇ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਤੇ ਮਹਾਰਾਜ ਜੀ ਕਹਿੰਦੇ ਮੂੜੇ ਇਹ ਪਤਾ ਨਹੀਂ ਕਿਸ ਵੇਲੇ ਉਹ ਵਾਰੀ ਆ ਖੜਨੀ ਹੈ। ਇਹ ਵੇਲਾ ਨਾ ਲਹਿਸੇ ਮੂੜੇ, ਫਿਰ ਤੂੰ ਜੰਮ ਕੇ ਵਸ ਪਿਆ। ਇਹ ਵੇਲਾ ਵਾਰ-ਵਾਰ ਥੋੜਾ ਮਿਲਣਾ। ਮਹਾਰਾਜ ਜੀ ਕਹਿੰਦੇ ਗੁਰੂ ਅਮਰਦਾਸ ਜੀ ਪਾਧਾ ਜੀ ਪੰਡਤ ਜੀ, ਇਹ ਵੇਲਾ ਵਾਰ-ਵਾਰ ਨਹੀਂ ਮਿਲਣਾ। ਮਨੁੱਖਾ ਜਨਮ ਮਾਨਸ ਜਨਮ ਦੁਲੰਭ ਹੈ, ਹੋਏ ਨਾ ਵਾਰੰਵਾਰ। ਮਹਾਰਾਜ ਜੀ ਕਹਿੰਦੇ ਵੇਲਾ ਭਾਈ ਵਾਰ-ਵਾਰ ਪ੍ਰਾਪਤ ਥੋੜਾ ਹੋਣਾ, ਮਨੁੱਖਾ ਜੀਵਨ ਮਾਨਸ ਦੇ। ਕਹਿੰਦੇ ਇਹਨੂੰ ਵਿਸਾਰਨਾ, ਖੁੰਝਣਾ, ਤੇਰੇ ਤੋਂ ਖੁੰਝਿਆ ਜਾ ਰਿਹਾ। ਕਹਿੰਦੇ ਵੇਲਾ ਤੂੰ ਲੈਸ ਹੈ ਮੂੜੇ, ਫਿਰ ਤੂੰ ਜੰਮ ਕੇ ਵਸ ਪਿਆ। ਕਹਿੰਦੇ ਸਮਾਂ ਗੁਜ਼ਰਦਾ ਜਾ ਰਿਹਾ, ਇਹ ਵੇਲਾ ਲੰਘਦਾ ਜਾ ਰਿਹਾ ਤੇ ਜਮਾਂ ਦੇ ਸੰਗਲ ਤੇਰੀ ਬੇੜੀ ਤੇਰੇ ਪੈਰਾਂ 'ਚ ਪਈ ਜਾ ਰਹੀ ਹੈ। ਇਸ ਕਰਕੇ ਵੇਲੇ ਨੂੰ ਖੁੰਝਾਣਾ, ਹਜੇ ਸਮਾਂ ਹੈ, ਸਵਾਸ ਬਾਕੀ ਹਨ, ਇਸ ਕਰਕੇ ਕੀਮਤੀ ਸਮਾਂ ਹੈ। ਮਾਨਸ ਜਨਮ ਇਹ ਮਨੁੱਖਾ ਦੇਹ ਕੀਮਤੀ ਹੈ, ਇਹ ਸਮਾਂ ਸਵਾਸ ਕੀਮਤੀ ਹਨ, ਇਸ ਕਰਕੇ ਤੂੰ ਪਰਮੇਸ਼ਰ ਦੀ ਬੰਦਗੀ ਕਰ। ਝੱਜੈ ਕਦੇ ਨਾ ਝੁਰੈ ਮੂੜੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਵੇਖਿਆ। ਮਹਾਰਾਜ ਜੀ ਕਹਿੰਦੇ ਤੂੰ ਝੁਰਦਾ ਫਿਰਦਾ ਮਾਇਆ ਦੇ ਕਾਰਨ, ਸੰਸਾਰੀ ਮੋਹ ਦੇ ਵਿੱਚ ਸੰਸਾਰੀ ਪਦਾਰਥਾਂ ਦੇ ਮਗਰ ਝੁਰਦਾ ਫਿਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰੂ ਦਾ ਉਪਦੇਸ਼ ਲੈ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਵਿਖਾ। ਵਿਖਾ ਤੋਂ ਭਾਵ ਕਿ ਤੂੰ ਤਰ ਜਾਵੇਂਗਾ, ਤੈਨੂੰ ਪ੍ਰਾਪਤੀ ਹੋ ਜਾਵੇਗੀ ਜੇ ਸੱਚੇ ਗੁਰੂ ਦਾ ਉਪਦੇਸ਼ ਲਵੇਂਗਾ। ਤੇ ਮਹਾਰਾਜ ਜੀ ਕਹਿੰਦੇ ਇਹ ਮਾਇਆ ਦਾ ਜਿਹੜਾ ਵਿਖਾ ਹੈ ਉਤਰ ਜਾਵੇਗਾ, ਉਹਨੇ ਖਤਮ ਹੀ ਕਰ ਦੇਣਾ ਮਾਇਆ ਦਾ ਪ੍ਰਭਾਵ, ਮੋਹ ਦਾ ਪ੍ਰਭਾਵ ਤੇਰੇ ਤੋਂ ਉਤਰ ਜਾਵੇਗਾ। ਇਸ ਕਰਕੇ ਤੂੰ ਸਤਿਗੁਰੂ ਦਾ ਉਪਦੇਸ਼ ਧਾਰਨ ਕਰ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨੁਗੁਰੇ ਕਾ ਹੈ ਨਾਉ ਬੁਰਾ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਭਾਈ ਸਤਿਗੁਰੂ ਬਿਨਾਂ ਗੁਰ ਨਹੀਂ ਕੋਈ। ਸਤਿਗੁਰੂ ਤੋਂ ਬਾਝੋਂ ਕਿਹੜਾ ਗੁਰੂ ਹੈ ਜਿਹੜਾ ਤੈਨੂੰ ਬਚਾ ਲਵੇਗਾ? ਕਹਿੰਦੇ ਗੁਰੂ ਨਾਲ ਧਾਰਨ ਕਰੇਗਾ, ਗੁਰੂ ਦਾ ਉਪਦੇਸ਼ ਨਾਲ ਲਵੇਂਗਾ, ਨੁਗੁਰਾ ਬਣ ਜਾਵੇਂਗਾ। ਨੁਗੁਰੇ ਦਾ ਮਹਾਰਾਜ ਜੀ ਕਹਿੰਦੇ ਨਾਂ ਲੈਣਾ ਬੁਰਾ ਹੈ। ਇਹ ਜ਼ਿੰਦਗੀ ਵਿੱਚ ਮਹਾਰਾਜ ਨੇ ਧਾਰਨ ਕੀਤਾ ਪਹਿਲੋਂ ਗੁਰੂ ਅਮਰਦਾਸ ਨੇ, ਕਿਉਂਕਿ ਉਹਨਾਂ ਨੇ ਬੜੇ ਸਾਲ ਗੁਰੂ ਦੀ ਭਾਲ ਕੀਤੀ। ਜਦੋਂ ਦੇਖੋ ਉਹ ਜੋਗੀ ਮਿਲਿਆ ਸੀ ਨਾ, ਮਹਾਰਾਜ ਜੀ ਇਸ਼ਨਾਨ ਤੋਂ ਆਏ ਗੰਗਾ ਤੇ ਇੱਕ ਜੋਗੀ ਮਿਲਿਆ ਤੇ ਜੋਗੀ ਦੇ ਨਾਲ ਰਾਤ ਗੁਜ਼ਾਰੀ ਤੇ ਪੁੱਛਿਆ ਜੋਗੀ ਨੇ, ਕਹਿੰਦੇ ਤੁਹਾਡਾ ਗੁਰੂ ਕੌਣ ਹੈ, ਤੁਸੀਂ ਗੁਰੂ ਧਾਰਨ ਕਿਹਨੂੰ ਕੀਤਾ? ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਮੈਂ ਤਾਂ ਅਜੇ ਕੋਈ ਗੁਰੂ ਧਾਰਨ ਕੀਤਾ, ਗੁਰੂ ਦੀ ਭਾਲ 'ਚ ਆ। ਤੇ ਜੋਗੀ ਕਹਿੰਦਾ ਮੇਰੀ ਸਾਰੀ ਮਿਹਨਤ ਤੇ ਤੁਸੀਂ ਪਾਣੀ ਫੇਰਤਾ, ਮੈਂ ਤਾਂ ਨੁਗੁਰੇ ਦਾ ਦਰਸ਼ਨ ਨਹੀਂ ਕਰਦਾ ਤੇ ਅੱਜ ਮੈਨੂੰ ਨੁਗੁਰੇ ਦੇ ਨਾਲ ਰਾਤ ਗੁਜ਼ਾਰਨੀ ਪਈ, ਸਾਰੀ ਰਾਤ ਮੈਂ ਨੁਗੁਰੇ ਪੁਰਸ਼ ਨਾਲ ਗੁਜ਼ਾਰੀ, ਇਸ ਕਰਕੇ ਮੇਰਾ ਪੁੰਨ ਫਲ ਖਤਮ ਕਰਤਾ ਜਿਹੜਾ ਮੈਂ ਇਸ਼ਨਾਨ ਕਰਕੇ ਆਇਆ। ਤੇ ਮਹਾਰਾਜ ਨੂੰ ਦੇਖੋ ਉਹ ਜੋਗੀ ਤਾਂ ਚਲਾ ਗਿਆ ਤੇ ਸਾਧ ਸੰਗਤ ਜੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਾਰੀ ਰਾਤ ਨੀਂਦ ਨਹੀਂ ਪਈ। ਕਹਿੰਦੇ ਸੱਚੀ ਗੱਲ ਹੈ, ਇੰਨੀ ਜ਼ਿੰਦਗੀ ਲੰਘ ਗਈ ਅਜੇ ਗੁਰੂ ਹੀ ਨਹੀਂ ਮਿਲਿਆ ਤੇ ਕੀ ਪਤਾ ਕੀ ਕਿਸ ਪਲ ਮੌਤ ਆ ਜਾਣੀ ਹੈ, ਆ ਖੜਨੀ ਹੈ, ਗੁਰੂ ਦੀ ਭਾਲ ਇੰਨਾ ਚਿਰ ਲਾਤਾ। ਤੇ ਆਪਣੀ ਦੇਖੋ ਨੂੰਹ ਰਾਣੀ ਤੋਂ ਬਾਣੀ ਸੁਣੀ ਸੀ ਅੰਮ੍ਰਿਤ ਵੇਲੇ, ਬਾਣੀ ਸੁਣੀ ਮਾਤਾ ਬੀਬੀ ਅਮਰੋ ਤੋਂ। ਤੇ ਜਿਸ ਵੇਲੇ ਅੰਮ੍ਰਿਤ ਵੇਲੇ ਬਾਣੀ ਪੜ੍ਹਦੀ ਸੀ, ਮਹਾਰਾਜ ਜੀ ਕਹਿੰਦੇ ਬੇਟਾ ਇਹ ਕਿਹਦੀ ਬਾਣੀ ਪੜ੍ਹਦੇ ਹੋ, ਮਿੱਠੇ ਬੋਲ ਕਿਹਦੇ ਬੋਲ ਰਹੇ ਹੋ, ਜਿਹਬਾ ਤੋਂ ਕਿਹਦੇ ਸ਼ਬਦ ਬੋਲਦੇ ਹੋ, ਬੜਾ ਰਸ ਹੈ, ਬੜਾ ਆਨੰਦ ਹੈ। ਤੇ ਉਸ ਵੇਲੇ ਬੀਬਾ ਜੀ ਨੇ ਦੱਸਿਆ, ਕਹਿੰਦੇ ਸਾਡੇ ਪਿਤਾ ਜੀ ਇਹ ਬਾਣੀ ਪੜ੍ਹਦੇ ਸੀ, ਉਹਨਾਂ ਨੇ ਸਿਖਾਈ ਹੈ ਗੁਰੂ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ।
ਉਹਨਾਂ ਦੀ ਇਹ ਬਾਣੀ ਹੈ, ਉਹਨਾਂ ਦੇ ਮਿੱਠੇ ਬੋਲ ਹਨ ਜਿਹੜੇ ਸਦਾ ਹੀ ਮੈਂ ਅੰਮ੍ਰਿਤ ਵੇਲੇ ਕੰਮ ਕਰਦੀ ਹਾਂ, ਅੰਮ੍ਰਿਤ ਵੇਲੇ ਮਧਾਣੀ ਪਾਉਂਦੀ ਹਾਂ, ਉਹ ਬਾਣੀ ਪੜ੍ਹਦੀ ਹਾਂ। ਜਿਸ ਵੇਲੇ ਕੰਮ ਕਰਦੀ ਸੀ ਮਾ ਬੀਬਾ ਜੀ, ਉਸ ਵੇਲੇ ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਸੀ। ਤੇ ਮਹਾਰਾਜ ਫਟਾਫਟ ਕਹਿੰਦੇ, ਗੁਰੂ ਅਮਰਦਾਸ ਪਾਤਸ਼ਾਹ ਜੀ ਸਹੁਰਾ ਸਨ, ਕਹਿੰਦੇ ਕਹਿੰਦੇ ਬੇਟਾ ਜੀ ਜਲਦੀ ਕਰੋ, ਛੇਤੀ ਕਰੋ, ਮੈਨੂੰ ਆਪਣੇ ਪਿਤਾ ਗੁਰੂ ਕੋਲ ਲੈ ਚਲੋ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ, ਮੈਂ ਉਹਨਾਂ ਨੂੰ ਗੁਰੂ ਧਾਰਨ ਕਰਨਾ ਚਾਹੁੰਦਾ। ਤੇ ਉਸ ਦਿਨ ਤੋਂ ਦੇਖੋ ਸੇਵਾ ਸ਼ੁਰੂ ਕੀਤੀ। ਭਾਵੇਂ ਕੁੜਮ ਸਨ, ਆਪਸ ਦੇ ਵਿੱਚ ਕੁੜਮਾਚਾਰੀ ਸੀ, ਤੇ ਮਹਾਰਾਜ ਜੀ ਨੇ ਕੁੜਮਾਚਾਰੀ ਛੱਡ ਕੇ ਜਾ ਕੇ ਚਰਨਾਂ ਤੇ ਨਮਸਕਾਰ ਕੀਤੀ। ਉਮਰ 'ਚ ਵੀ ਵੱਡੇ ਸੀ ਮਹਾਰਾਜ ਗੁਰੂ ਅਮਰਦਾਸ ਜੀ, ਉਮਰ ਵੀ ਵੱਡੀ ਸੀ, ਵੱਡੇ ਸਨ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਅੱਗੋਂ ਖੜੇ ਹੋ ਗਏ ਸਿੰਘਾਸਨਾਂ ਤੋਂ, ਖੜੇ ਹੋ ਕੇ ਕੁੜਮਾਚਾਰੀ ਦੇ ਕਾਰਨ ਖੜੇ ਹੋ ਕੇ ਮਿਲੇ। ਗਲਵੱਕੜੀ ਚ ਲਿਆ, ਪਰ ਮਹਾਰਾਜ ਜੀ ਨਿਮਰਤਾ ਦੇ ਪੁੰਜ। ਗੁਰੂ ਅਮਰਦਾਸ ਜੀ ਚਰਨਾਂ ਤੇ ਬਹਿ ਗਏ, ਕਹਿੰਦੇ ਅੱਜ ਅਸੀਂ ਕੁੜਮਾਚਾਰੀ ਕਰਕੇ ਨਹੀਂ ਆਏ, ਅੱਜ ਤੁਹਾਡੇ ਦਰਸ਼ਨ ਕਰਨ ਆਏ ਹਾਂ, ਤੁਹਾਨੂੰ ਗੁਰੂ ਧਾਰਨ ਕਰਨ ਆਏ ਹਾਂ, ਅੱਜ ਗੁਰੂ ਚੇਲੇ ਦਾ ਮੇਲ ਹੈ। ਤੇ ਸਾਧ ਸੰਗਤ ਜੀ, ਉਹ ਗੁਰੂ ਮਹਾਰਾਜ ਨੂੰ ਗੁਰੂ ਧਾਰਨ ਕੀਤਾ, ਬਾਰਾਂ ਸਾਲ ਸੇਵਾ ਕਮਾਈ, ਇੰਨੀ ਵੱਡੀ ਘਾਲਣਾ ਘਾਲ ਕੇ ਫਿਰ ਗੁਰੂ ਦਾ ਰੂਪ ਹੀ ਹੋ ਗਏ। ਇਹ ਆ ਉਹਨਾਂ ਦੀ ਬਾਣੀ ਹੈ, ਗੁਰੂ ਅਮਰਦਾਸ ਜੀ ਦੀ ਬਾਣੀ ਹੈ ਨਹੀਂ ਉਹਨਾਂ ਨੇ ਲਿਖੀ। ਪਹਿਲੋਂ ਸਰੀਰ ਤੇ ਉਹ ਚੀਜ਼ ਨੂੰ ਪਰਖਿਆ, ਪਰਖ ਦਿੱਤੀ, ਪਹਿਲੋਂ ਆਪਣੇ ਸਰੀਰ ਤੇ ਕਮਾਈ ਕੀਤੀ, ਕਮਾਇਆ, ਫਿਰ ਮਹਾਰਾਜ ਦੀ ਬਾਣੀ ਉਚਾਰਨ ਕੀਤੀ। ਅੱਜ ਉਹ ਬਚਨ ਕਰਦੇ ਹਨ ਮਹਾਰਾਜ ਗੁਰੂ ਅਮਰਦਾਸ ਜੀ, ਕਹਿੰਦੇ ਮੂੜੇ ਇਹ ਸੰਸਾਰ ਤੋਂ ਨਿਗੁਰਾ ਨਾ ਚਲੀ ਕੱਲਾ ਜਾਵੀਂ, ਕਿਉਂਕਿ ਨਿਗੁਰੇ ਦਾ ਤੇ ਮਹਾਰਾਜ ਜੀ ਕਹਿੰਦੇ ਨਾ ਹੀ ਬੁਰਾ। ਮਹਾਰਾਜ ਜੀ ਕਹਿੰਦੇ ਨਿਗੁਰੇ ਕਾ ਹੈ ਨਾ ਬੁਰਾ, ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾ ਬੁਰਾ। ਮਹਾਰਾਜ ਜੀ ਕਹਿੰਦੇ ਭਾਈ ਨਿਗੁਰਿਆਂ ਨੂੰ ਕੋਈ ਗਲ ਨਾਲ ਨਹੀਂ ਲਾਂਦਾ, ਇਸ ਵਾਸਤੇ ਪੰਡਤ ਜੀ ਪਾਧਾ ਜੀ ਛੱਡ ਦੋ ਮਾੜੇ ਕਰਮ, ਮਾਇਆ ਦਾ ਪ੍ਰਭਾਵ ਤਿਆਗ ਦੋ, ਗੁਰੂ ਧਾਰਨ ਕਰ ਲੋ ਤਾਂ ਕਿ ਤੁਹਾਡਾ ਜਨਮ ਸਫਲ ਹੋ ਜਾਵੇ। ਧੰਦੇ ਧਾਵਤ ਵਰਜ ਰੱਖੋ ਮੂੜੇ, ਅੰਤ ਤੇਰੇ ਨਿਧਾਨ ਪਿਆ। ਇਹ ਧੰਦਿਆਂ ਨੂੰ ਵਿਸਾਰ ਦੋ, ਵਿਰਜਤ ਕਰ ਦੋ, ਰੱਖੋ। ਮਹਾਰਾਜ ਜੀ ਕਹਿੰਦੇ ਮੂੜੇ ਮੂਰਖ ਮਨੁੱਖ, ਮਹਾਰਾਜ ਜੀ ਕਹਿੰਦੇ ਅੰਤ ਤੇਰੇ ਨਿਧਾਨ ਪਿਆ। ਅੰਤ ਵੇਲੇ ਮਹਾਰਾਜ ਜੀ ਕਹਿੰਦੇ ਖਜ਼ਾਨਾ ਹੀ ਕੰਮ ਆਉਣਾ ਹੈ, ਤੇਰੇ ਨਾਲ ਜਾਣਾ ਹੈ। ਜਿਵੇਂ ਕਿਸੇ ਵਿੱਚ ਖਰਚ ਲੈ ਕੇ ਬੱਸ ਤੇ ਚੜ੍ਹੀਦਾ ਨਾ, ਸਵਾਰੀ ਕਰੀਦੀ ਹੈ, ਉਹਦੇ ਤੋਂ ਬਿਨਾਂ ਅਸੀਂ ਸਵਾਰੀ ਨਹੀਂ ਕਰ ਸਕਦੇ, ਯਾਤਰਾ ਤੇ ਨਹੀਂ ਜਾ ਸਕਦੇ, ਖਰਚ ਨਾਲ ਬੰਨ੍ਹਣਾ ਪੈਂਦਾ। ਇਸੇ ਤਰ੍ਹਾਂ ਹੀ ਨਾਮ ਦਾ ਖਰਚ ਲੈ ਕੇ ਜਾਣਾ ਪੈਂਦਾ ਹੈ, ਨਹੀਂ ਕਿ ਖਾਲੀ ਚੰਨੂੰ ਜਾਣਾ ਪਵੇ ਸ੍ਰਿਸ਼ਟੀ ਤੋਂ। ਇਹ ਖਰਚ ਨਿਧਾਨ ਖਜ਼ਾਨਾ ਪਾ ਲੈ। ਗੁਰਮੁਖ ਹੋਵੈ ਤਾਂ ਹਰ ਰਸ ਪੀਵੈ, ਜੁਗਾ ਜੁਗੰਤਰ ਖਾਏ ਪਿਆ।
ਤੇ ਖਰਚ ਕੈਸਾ ਮਹਾਰਾਜ ਜੀ ਕਹਿੰਦੇ ਨਾਮ ਰਸ ਦਾ। ਸਤਿਗੁਰੂ ਜੀ ਦੱਸ ਰਹੇ ਹਨ, ਕਹਿੰਦੇ ਖਰਚ ਐਸਾ ਗੁਰਮੁਖ ਹੋਵੇ ਤਾਂ ਹਰ ਰਸ ਪੀਵੈ। ਕਹਿੰਦੇ ਭਾਈ ਜਿਹੜੇ ਗੁਰਮੁਖਾਂ ਨੂੰ ਹਰੀ ਦਾ ਰਸ ਪੀਂਦੇ ਹਨ, ਨਾਮ ਰਸ ਨੂੰ ਚੱਖਦੇ ਨੇ, ਰਸ ਐਸਾ ਜੁਗਾ ਜੁਗੰਤਰਾਂ ਤੱਕ ਖਾਈ ਜਾਓ ਪੀਵੀ ਜਾਵੋ, ਇਹ ਖਤਮ ਥੋੜਾ ਹੋਣਾ। ਸੰਸਾਰੀ ਰਸ ਹੈ ਉਹ ਖਤਮ ਹੋ ਜਾਵੇਗਾ ਦੋ ਚਾਰ ਸਕਿੰਟ 'ਚ। ਇਹ ਨਾਮ ਰਸ ਬ੍ਰਹਮ ਰਸ ਹੈ। ਗੁਰਮੁਖ ਜਿਹਨੂੰ ਗੁਰਮੁਖ ਜਿਹੜਿਆਂ ਨੂੰ ਮਹਾਰਾਜ ਜੀ ਕਹਿੰਦੇ ਨਾਮ ਰਸ ਨੂੰ ਪੀਣਾ ਕਰਦੇ ਹਨ, ਜੁਗਾਂ ਜੁਗੰਤਰਾਂ ਤੱਕ ਮਹਾਰਾਜ ਜੀ ਕਹਿੰਦੇ ਖਾਏ ਪਿਆ, ਫਿਰ ਵੀ ਇਹ ਖਤਮ ਨਹੀਂ ਹੋਇਆ। ਗੱਗੇ ਗੋਵਿੰਦ ਚਿੱਤ ਕਰ ਮੂੜੇ, ਗੱਲੀ ਕਿਨੇ ਨਾ ਪਾਇਆ। ਮਹਾਰਾਜ ਜੀ ਕਹਿੰਦੇ ਨਿਰਾ ਗੱਲਾਂ ਬਾਤਾਂ ਨਾਲ ਨਹੀਂ ਪਾਇਆ ਜਾਣਾ। ਕਹਿੰਦੇ ਮੂੜੇ ਗੱਲਾਂ ਬਾਤਾਂ ਨਾਲੇ ਬ੍ਰਾਹਮਣ ਜੀਓ, ਪ੍ਰੋਹਤ ਜੀਓ, ਗੱਲਾਂ ਬਾਤਾਂ ਨਾਲ ਨਹੀਂ ਉਹ ਮਿਲਣਾ। ਗੱਗੇ ਗੋਬਿੰਦ ਚਿੱਤ ਕਰ ਮੂੜੇ, ਕਹਿੰਦੇ ਉਹ ਧਰਤੀ ਦੇ ਪਰਮੇਸ਼ਰ ਨਾਲ, ਮਾਲਕ ਨਾਲ, ਗੋਬਿੰਦ ਨਾਲ ਚਿੱਤ ਲਾ ਲੈ, ਉਹਦੇ ਨਾਲ ਚਿੱਤ ਜੋੜ ਲੈ। ਮੂੜੇ ਗੱਲੀ ਨਹੀਂ ਇਹ ਪਾਇਆ ਜਾਣਾ। ਮਹਾਰਾਜ ਜੀ ਕਹਿੰਦੇ ਲੋਕਾਂ ਨੂੰ ਠੱਗ ਸਕਦਾ ਗੱਲਾਂ ਬਾਤਾਂ ਨਾਲ, ਪ੍ਰਭਾਵ ਪਾ ਕੇ ਬਾਹਰੋਂ ਗੱਲਾਂ ਗੱਲਾਂ ਦਾ ਉਪਦੇਸ਼ ਦੇ ਕੇ। ਤੇ ਮਹਾਰਾਜ ਜੀ ਕਹਿੰਦੇ ਜੇ ਆਪ ਨਹੀਂ ਉਹਦੇ ਤੇ ਅਮਲ ਕਮਾਇਆ ਫਿਰ ਨਿਫਲ ਹੈ। ਗੁਰਮੁਖ ਮਹਾਰਾਜ ਜੀ ਕਹਿੰਦੇ ਮੂੜੇ ਗੱਲੀ ਕਿਨੇ ਨਾ ਪਾਇਆ, ਗੱਲਾਂ ਦੇ ਨਾਲ ਕਿਸੇ ਨੇ ਪ੍ਰਾਪਤ ਨਹੀਂ ਕੀਤਾ। ਗੁਰ ਕੇ ਚਰਨ ਹਿਰਦੇ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਿਆ। ਕਹਿੰਦੇ ਜਦੋਂ ਗੁਰੂ ਦੇ ਚਰਨ ਹਿਰਦੇ ਵਿੱਚ ਵਸਾ ਲਏਗਾ, ਹਿਰਦੇ ਵਿੱਚ ਵਸ ਜਾਣਗੇ, ਪਿਛਲੇ ਗੁਨਾਹ ਤੇਰੇ ਬਖਸ਼ੇ ਜਾਣਗੇ। ਇਹ ਗੁਰੂ ਜਿਹੜਾ ਹੈ ਉਹ ਸਦਾ ਹੀ ਗਲ ਨਾਲ ਲਾਉਂਦਾ ਬੱਚਿਆਂ ਦੀ ਤਰ੍ਹਾਂ। ਜਿਵੇਂ ਬੱਚਾ ਜਿਹੜਾ ਉਹ ਇੱਕ ਮਾਂ ਪਿਓ ਦੀ ਆਣ ਕੇ ਗੋਦੀ 'ਚ ਬਹਿੰਦਾ ਤੇ ਮਾਂ ਪਿਓ ਦੇ ਗੁਨਾਹਾਂ ਨੂੰ ਭੁੱਲ ਜਾਂਦਾ, ਫਿਰ ਪਿਆਰ ਕਰਦਾ ਮਾਂ ਪਿਓ। ਇਸੇ ਤਰ੍ਹਾਂ ਉਹ ਪਿਤਾ ਪਰਮੇਸ਼ਰ ਹੈ, ਜੇ ਤੂੰ ਗੁਨਾਹ ਛੱਡ ਦੇਵੇਂਗਾ ਤੇ ਉਹਨੂੰ ਚਿੱਤ ਵਿੱਚ ਵਸਾ ਲਵੇਂਗਾ, ਮਹਾਰਾਜ ਜੀ ਕਹਿੰਦੇ ਤੇਰੇ ਗੁਨਾਹ ਬਖਸ਼ ਦੇਵੇਗਾ। ਜਿਹੜੇ ਪਿਛਲੇ ਗੁਨਾਹ ਨੂੰ ਬਖਸ਼ੇ ਜਾਣ, ਪਿਛਲੇ ਔਗਣ ਬਖਸ਼ ਦੇ ਪ੍ਰਭ ਆਗੇ ਮਾਰਗ ਪਾਏ। ਬੇਨਤੀ ਕਰਦੇ ਹਨ ਮਹਾਰਾਜ ਸ਼ਬਦ ਵਿੱਚ, ਗੁਰ ਕੇ ਚਰਨ ਹਿਰਦੇ ਵਸਾਏ ਮੂੜੇ, ਪਿਛਲੇ ਗੁਨਾਹ ਸਭ ਬਖਸ਼ ਲਿਆ। ਪਿਛਲੇ ਗੁਨਾਹ ਕੀਤੇ ਬਖਸ਼ਾ ਲਏਗਾ। ਹਾਹੇ ਹਰ ਕਥਾ ਬੂਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਮਹਾਰਾਜ ਜੀ ਕਹਿੰਦੇ ਹਰੀ ਦੀ ਕਥਾ ਵਿਚਾਰ ਤੂੰ, ਮਹਾਰਾਜ ਜੀ ਕਹਿੰਦੇ ਮੂੜੇ ਮਨੁੱਖ ਤੂੰ ਹਿਰਦੇ ਵਿੱਚ ਵਸਾਣਾ ਕਰ। ਹਾਹੇ ਹਰ ਕਥਾ ਬੂਝ ਤੂੰ ਮੂੜੇ। ਕਹਿੰਦੇ ਉਹ ਪਰਮਾਤਮਾ ਦੇ ਗੁਣਾਂ ਨੂੰ ਮਹਾਰਾਜ ਜੀ ਕਹਿੰਦੇ ਉਹਦੇ ਪਰਮਾਤਮਾ ਦੇ ਗੁਣਾਂ ਦੇ ਅੱਖਰ ਹਨ ਜਿਹੜੇ ਉਹ ਹਿਰਦੇ ਵਿੱਚ ਵਸਾ, ਉਹਦੀ ਵਿਚਾਰ ਨੂੰ ਸਮਝਣਾ ਕਰ ਤਾਂ ਸੁਖ ਹੋਈ। ਮਹਾਰਾਜ ਜੀ ਕਹਿੰਦੇ ਸਦਾ ਸੁਖ ਪਾਵੇਂਗਾ।
ਕਹਿੰਦੇ ਮਾਇਆ 'ਚ ਸੁੱਖ ਲੱਭਦਾ ਫਿਰਦਾ ਨਾ, ਦੌੜਿਆ ਫਿਰਦਾ, ਘਰਾਂ 'ਚ ਲੋਕਾਂ ਨੂੰ ਠੱਗਦਾ ਫਿਰਦਾ। ਮਹਾਰਾਜ ਜੀ ਕਹਿੰਦੇ ਸਦਾ ਸੁੱਖ ਚਾਹੁੰਦਾ ਹੈ ਤੇ ਕਥਾ ਵਿਚਾਰ ਨੂੰ ਹਿਰਦੇ ਵਿੱਚ ਵਸਾਣਾ ਕਰ। ਮਨਮੁਖ ਪੜ੍ਹੇ ਤੇਤਾ ਦੁੱਖ ਲਾਗੈ, ਬਿਨ ਸਤਿਗੁਰ ਮੁਕਤ ਨਾ ਹੋਈ। ਤੇ ਕਹਿੰਦੇ ਤੂੰ ਤੂੰ ਬਿਰਤੀ ਤਾਂ ਮਨਮੁਖਾਂ ਲਈ ਧਾਰਨ ਕੀਤੀ ਹੈ, ਬਾਹਰੋਂ ਬਾਹਰੋਂ ਪੜ੍ਹਦਾ ਹੈ, ਆਪ ਪੜ੍ਹਦਾ ਤੇ ਆਪਣੇ ਚੇਲਿਆਂ ਨੂੰ ਪੜ੍ਹਾਉਣਾ, ਉਹਨਾਂ ਦੀ ਵੀ ਮੱਤ ਭ੍ਰਿਸ਼ਟ ਹੋ ਗਈ ਹੈ, ਤਾਂ ਦੁੱਖ ਲੱਗ ਗਏ। ਮਹਾਰਾਜ ਜੀ ਕਹਿੰਦੇ ਮਨਮੁਖ ਪੜ੍ਹੇ ਕੇਤਾ ਤੇਤਾ ਦੁੱਖ ਪਾਵੇ। ਮਹਾਰਾਜ ਜੀ ਕਹਿੰਦੇ ਮਨਮੁਖ ਦਾ ਫਰਕ ਹੈ। ਕਹਿੰਦੇ ਉਹ ਬਾਹਰੋਂ ਪੜ੍ਹਦਾ, ਪੜ੍ਹ ਪੜ੍ਹ ਕੇ ਮਹਾਰਾਜ ਜੀ ਕਹਿੰਦੇ ਵਿਕਾਰ ਇਕੱਠੇ ਕਰ ਲੈਂਦਾ। ਉਹ ਸਮਝਦਾ ਕਿ ਮੈਂ ਬਹੁਤ ਸਿਆਣਾ ਹੋ ਗਿਆ, ਚਤੁਰ ਹੋ ਗਿਆ, ਪੜ੍ਹਿਆ ਲਿਖਿਆ ਹੋ ਗਿਆ। ਤੇ ਬਾਣੀ ਨੂੰ ਮਹਾਰਾਜ ਜੀ ਨੂੰ ਐਵੇਂ ਸਮਝਦੇ ਹਨ ਲੋਕ। ਦੇਖੋ ਇੱਥੋਂ ਉਦਾਹਰਣ ਪੈਦਾ ਹੁੰਦੀ ਹੈ ਨਾ, ਬਹੁਤੇ ਪੜ੍ਹੇ ਲਿਖੇ ਲੋਕ ਬਾਣੀ ਤੇ ਵੀ ਉਂਗਲਾਂ ਖੜੀਆਂ ਕਰਦੇ ਹਨ, ਕਿੰਤੂ ਪਰੰਤੂ ਸ਼ੁਰੂ ਕਰ ਦਿੰਦੇ ਨੇ, ਬਾਣੀ ਇੱਦਾਂ ਕਹਿੰਦੀ ਆ, ਕੋਲੋਂ ਹੀ ਗੱਲਾਂ ਬਣਾਉਂਦੇ ਹਨ। ਪਰ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਉੱਤਰ ਦਿੰਦੇ ਹਨ, ਕਹਿੰਦੇ ਪੜ੍ਹਿਆ ਲਿਖਿਆ ਦੁਨੀਆ ਦੇ ਸਾਹਮਣੇ ਮਨਮੁਖ ਦਾ ਪੜ੍ਹਨਾ ਅਲੱਗ ਹੈ, ਗੁਰਮੁਖਾਂ ਦਾ ਪੜ੍ਹਨਾ ਅਲੱਗ ਹੈ। ਮਨਮੁਖ ਸੰਸਾਰੀ ਪੜ੍ਹਾਈ ਕਰਦਾ ਤੇ ਉਹ ਆਪਣੇ ਸੰਸਾਰੀ ਪਦਾਰਥਾਂ ਨੂੰ ਇਕੱਤਰ ਕਰਦਾ, ਦੁੱਖ ਸਹੇੜਦਾ, ਪਰ ਗੁਰਮੁਖ ਪੜ੍ਹਦੇ ਹਨ, ਉਹ ਗੁਰੂ ਦੀ ਬਾਣੀ ਦੇ ਅੱਖਰ ਚਿੱਤ ਵਿੱਚ ਵਸਾਉਂਦੇ ਹਨ। ਮਹਾਰਾਜ ਜੀ ਕਹਿੰਦੇ ਫਿਰ ਦੁੱਖ ਨਿਵਰਤੀ ਹੁੰਦੀ ਹੈ, ਬਿਨ ਸਤਿਗੁਰ ਮੁਕਤ ਨਾ ਹੋਈ। ਕਹਿੰਦੇ ਜੇ ਇਹ ਸੰਸਾਰੀ ਪੜ੍ਹਾਈ ਪੜ੍ਹਾਈ ਪੜ੍ਹ ਕੇ ਵਿਕਾਰ ਇਕੱਠੇ ਕਰੇਗਾ, ਫਿਰ ਸਤਿਗੁਰੂ ਤੋਂ ਬਿਨਾਂ ਤੈਨੂੰ ਕੋਈ ਮੁਕਤੀ ਨਹੀਂ ਦਵਾ ਸਕਦਾ, ਤੇਰੀ ਆਤਮਾ ਨੂੰ ਅਮਰ ਨਹੀਂ ਕਰ ਸਕਦਾ। ਰਾਰੇ ਰਾਮ ਚਿੱਤ ਕਰ ਮੂੜੇ, ਹਿਰਦੇ ਜਿਨ ਕੇ ਰਵ ਰਿਆ। ਰਾਰਾ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ, ਰਾਮ ਚਿੱਤ ਕਰ। ਮਹਾਰਾਜ ਜੀ ਕਹਿੰਦੇ ਰਾਰੇ ਅਕਸ਼ਰ ਤੋਂ ਤੈਨੂੰ ਉਪਦੇਸ਼ ਬਖਸ਼ਦੇ ਹਨ, ਰਾਮ ਰਮੇ ਹੋਏ ਮਾਲਕ ਨੂੰ ਚਿੱਤ ਵਿੱਚ ਵਸਾਣਾ ਕਰ। ਹੇ ਮੂੜੇ ਮਨੁੱਖ, ਹਿਰਦੇ ਵਿੱਚ ਵਸਾ ਲੈ। ਮਹਾਰਾਜ ਜੀ ਕਹਿੰਦੇ ਜਿਨ ਕੇ ਰਵ ਰਿਹਾ, ਜਿਨ੍ਹਾਂ ਦੇ ਹਿਰਦਿਆਂ ਤੇ ਮਹਾਰਾਜ ਜੀ ਕਹਿੰਦੇ ਉਹ ਵਸ ਜਾਂਦਾ ਹੈ। ਗੁਰ ਪ੍ਰਸਾਦੀ ਜਿਨੀ ਰਾਮ ਪਛਾਤਾ, ਨਿਰਗੁਣ ਰਾਮ ਤਿਨੀ ਬੂਝ ਲਿਆ। ਤੇ ਮਹਾਰਾਜ ਜੀ ਆਨਸਰ ਦਿੰਦੇ ਹਨ, ਕਹਿੰਦੇ ਭਾਈ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਰਮੇ ਹੋਏ ਮਾਲਕ ਨੂੰ ਪਛਾਣ ਲਿਆ, ਭਾਵ ਕਿ ਉਹਨੂੰ ਉਹਦੇ ਗੁਣਾਂ ਨੂੰ ਪੜ੍ਹ ਕੇ ਬਾਣੀ ਉਹਨੂੰ ਹਿਰਦੇ ਵਿੱਚ ਵਸਾ ਲਿਆ, ਉਹਦੇ ਗੁਣ ਧਾਰਨ ਕਰ ਲਏ। ਨਿਰਗੁਣ ਰਾਮ ਤਿਨੀ ਬੂਝ ਲਿਆ, ਜਿਹੜਾ ਨਿਰਗੁਣ ਰਾਮ ਹੈ ਨਾ, ਉਹਨਾਂ ਨੇ ਬੁੱਝ ਲਿਆ, ਉਹਨਾਂ ਨੇ ਚਿੱਤ ਵਿੱਚ ਵਸਾ ਕੇ ਉਹਦੇ ਗੁਣਾਂ ਨੂੰ ਧਾਰਨ ਕਰ ਲਿਆ। ਤੇਰਾ ਅੰਤ ਨਾ ਜਾਈ ਲਖਿਆ, ਕਥ ਨਾ ਜਾਈ ਹਰ ਕਥਿਆ। ਅਖੀਰਲੀਆਂ ਤੁਕਾਂ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਮਾਲਕ ਜੀਓ, ਪ੍ਰਭੂ ਜੀਓ, ਤੁਹਾਡਾ ਅੰਤ ਨਹੀਂ ਲਖਿਆ ਜਾ ਸਕਦਾ, ਅੰਤ ਥੋੜ੍ਹਾ ਪਾ ਸਕਦੇ ਹਾਂ, ਤੇ ਉਹ ਬੇਅੰਤ ਹੈ, ਇਸ ਕਰਕੇ ਤੁਹਾਡਾ ਅੰਤ ਨਹੀਂ ਹੈ। ਤੇਰਾ ਅੰਤ ਨਾ ਜਾਈ ਲਖਿਆ, ਅਕਥ ਨਾ ਜਾਈ ਹਰ ਕਥਿਆ। ਤੈਨੂੰ ਕਥਨ ਕਰ ਕਰਕੇ ਵੀ ਥੱਕ ਜਾਵਾਂਗੇ, ਤੇਰਾ ਅੰਤ ਨਹੀਂ ਪਾ ਸਕਦੇ, ਕਿਉਂਕਿ ਤੇਰੀ ਬੇਅੰਤਤਾ ਵੱਡੀ ਹੈ, ਇਸ ਕਰਕੇ ਤੂੰ ਬੇਅੰਤ ਹੈ, ਤੇਰਾ ਲੱਖ ਨਹੀਂ ਲਖਿਆ ਜਾ ਸਕਦਾ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ।
ਮਹਾਰਾਜ ਜੀ ਦੇਖੋ ਅਖੀਰਲੀ ਤੁਕ ਵਿੱਚ ਸਾਰੀ ਬਾਣੀ ਦਾ ਜਵਾਬ ਦੇ ਦਿੰਦੇ ਨੇ ਪਾਧੇ ਨੂੰ, ਉਸ ਪੰਡਤ ਨੂੰ। ਕਹਿੰਦੇ ਜੇ ਲੇਖਾ ਤੇਰਾ ਪੰਡ ਜਿਹੜੀ ਸਿਰ ਤੇ ਆ ਨਾ, ਉਹ ਤਾਂ ਖਤਮ ਹੋਣੀ ਹੈ। ਨਾਨਕ ਜਿਨ ਕੋ ਸਤਿਗੁਰੂ ਮਿਲਿਆ, ਜਿਨ੍ਹਾਂ ਨੂੰ ਸਤਿਗੁਰ ਨਾਲ ਜਿਨ੍ਹਾਂ ਦਾ ਮੇਲ ਹੋ ਗਿਆ, ਸ਼ਬਦ ਰਾਹੀਂ ਬਾਣੀ ਰਾਹੀਂ, ਮਹਾਰਾਜ ਜੀ ਕਹਿੰਦੇ ਤਿਨ ਕਾ ਲੇਖਾ ਨਿਬੜਿਆ। ਉਹ ਸਰੀਰ ਵਿੱਚ ਹੀ ਪਿਆਰਿਓ ਲੇਖਾ ਨਿਬੜ ਜਾਂਦਾ, ਅੱਗੇ ਪੇਸ਼ ਨਹੀਂ ਹੋਣਾ ਪੈਂਦਾ। ਜਦੋਂ ਗੁਰਮੁਖ ਭਗਤ ਜਨ ਕੋਈ, ਗੁਰਸਿੱਖ ਕੋਈ, ਸਰੀਰ ਕੋਈ ਜਗਿਆਸੂ ਬਾਣੀ ਪੜ੍ਹਦਾ ਵਿਚਾਰਦਾ, ਉਹਦਾ ਪਿਛਲੇ ਕਰਮਾਂ ਦਾ ਹਿਸਾਬ ਲੇਖਾ ਲੇਖਾ ਜਿਹੜਾ ਸਿਰ ਤੇ ਪੰਡ ਚੁੱਕਦੇ ਆ ਨਾ ਆਪਾਂ, ਜਿਵੇਂ ਜਿਵੇਂ ਮਨਮੁਖਤਾਈ ਆਉਂਦੀ ਹੈ ਤੇ ਸਿਰ ਤੇ ਲੇਖੇ ਦੀ ਪੰਡ ਵੱਡੀ ਹੁੰਦੀ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਬ੍ਰਾਹਮਣ ਜੀ ਉਹ ਲੇਖਾ ਖਤਮ ਹੋ ਜਾਣਾ ਜਦੋਂ ਬਾਣੀ ਦਾ ਪ੍ਰਚਾਰ ਕਰੋਗੇ, ਸਿੱਖਿਆ ਦੇਵੋਗੇ, ਬੱਚਿਆਂ ਨੂੰ ਵਿੱਦਿਆ ਪੜ੍ਹਾਓਗੇ, ਸੱਚ ਧਰਮ ਤੇ ਤੋਰੋਗੇ, ਤੇ ਤੁਹਾਡਾ ਵੀ ਲੇਖਾ ਖਤਮ ਹੋ ਜਾਣਾ। ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਮਹਾਰਾਜ ਜੀ ਕਹਿੰਦੇ ਜੇ ਮੇਲ ਹੋ ਗਿਆ ਫਿਰ ਲੇਖਾ ਨਿਬੜ ਜਾਣਾ, ਕਿਉਂਕਿ ਆਤਮਾ ਜਿਹੜੀ ਉਹ ਸਰੀਰ ਵਿੱਚ ਹੀ ਅਮਰ ਹੋ ਜਾਣੀ ਹੈ। ਉਹਨੂੰ ਪੜ੍ਹ ਕੇ, ਉਹਨੂੰ ਵਿਚਾਰ ਕੇ, ਉਹਦੇ ਗੁਣਾਂ ਨੂੰ ਧਾਰਨ ਕਰਕੇ ਇਹ ਭਾਈ ਲੇਖੇ ਨੂੰ ਅਸੀਂ ਖਤਮ ਕਰ ਸਕਦੇ ਹਾਂ। ਇਹ ਪੱਟੀ ਬਾਣੀ ਜੋ ਤੀਜੇ ਪਾਤਸ਼ਾਹ ਜੀ ਇੱਕ ਪਾਧੇ ਨੂੰ ਉਪਦੇਸ਼ ਬਖਸ਼ਦੇ ਹੋਏ ਗੋਇੰਦਵਾਲ ਸਾਹਿਬ ਵਿਖੇ ਮਹਾਰਾਜ ਜੀ ਉਚਾਰਨ ਕਰਦੇ ਹਨ। ਇੱਥੇ ਸਮਾਪਤੀ ਹੁੰਦੀ ਹੈ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ ਲੈਣ ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।